ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਪਿਆਰੀ ਸਾਧ ਸੰਗਤ ਜੀ, ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਸਵਾਗਤ ਹੈ ਤੁਹਾਡਾ ਸਾਡੇ ਇਸ ਚੈਨਲ ਤੇ। ਅੱਜ ਦੀ ਵੀਡੀਓ ਦਾ ਟਾਈਟਲ ਹੈ, ਅਸਲੀ ਸਿੱਖ ਕੌਣ ਹੈ? ਗੁਰੂ ਅਮਰਦਾਸ ਜੀ ਦੇ ਸਿੱਖ ਭਾਈ ਮਹੇਸ਼ਾ ਹੋਏ ਹਨ। ਇਹ ਸੁਲਤਾਨਪੁਰ ਲੋਧੀ ਵਿਖੇ ਸ਼ਾਹੂਕਾਰ ਦਾ ਕੰਮ ਕਰਦੇ ਹਨ। ਉਹ ਸੁਭਾਅ ਵਜੋਂ ਬੜੇ ਹੀ ਭਲੇ ਪੁਰਖ ਸੀ। ਉਸਨੇ ਸੰਗਤ ਰਾਹੀਂ ਗੁਰੂ ਅਮਰਦਾਸ ਜੀ ਦੀ ਮਹਿਮਾ ਸੁਣੀ। ਮਨ ਵਿੱਚ ਵੀ ਗੁਰੂ ਸਾਹਿਬ ਦੇ ਦਰਸ਼ਨ ਕਰਨ ਦਾ ਚਾਅ ਪੈਦਾ ਹੋਇਆ ਕਿ ਮੈਂ ਵੀ ਗੁਰੂ ਪਾਸ ਜਾਵਾਂ ਤੇ ਦਰਸ਼ਨ ਕਰਾਂ। ਉਹ ਗੁਰੂ ਜੀ ਨੂੰ ਮਿਲਣ ਗੋਇੰਦਵਾਲ ਆਇਆ। ਗੁਰੂ ਦਰਬਾਰ ਜਾਣ ਤੋਂ ਪਹਿਲਾਂ ਉਸਨੇ ਲੰਗਰ ਛਕਣ ਲਈ ਪੰਗਤ ਵਿੱਚ ਬੈਠ ਕੇ ਪ੍ਰਸ਼ਾਦਾ ਛਕਿਆ। ਉਹ ਇਹ ਵੇਖ ਕੇ ਬੜਾ ਪ੍ਰਭਾਵਿਤ ਹੋਇਆ ਕਿ ਬਿਨਾਂ ਧਰਮ ਜਾਤ, ਅਮੀਰ ਗਰੀਬ ਤੇ ਸਾਰੇ ਇੱਕ ਪੰਗਤ ਵਿੱਚ ਬੈਠ ਕੇ ਪ੍ਰਸ਼ਾਦਾ ਛਕ ਰਹੇ ਹਨ। ਇੱਥੇ ਕੋਈ ਭੇਦ ਭਾਵ ਨਹੀਂ ਹੈ। ਉਸ ਤੋਂ ਬਾਅਦ ਗੁਰੂ ਅਮਰਦਾਸ ਜੀ ਦੇ ਦਰਸ਼ਨ ਕੀਤੇ। ਗੁਰੂ ਅਮਰਦਾਸ ਜੀ ਦੇ ਦਰਸ਼ਨ ਕਰਕੇ ਉਸ ਦਾ ਮਨ ਬੜਾ ਸ਼ਾਂਤ ਹੋਇਆ। ਗੁਰੂ ਸਾਹਿਬ ਨੇ ਦੱਸਿਆ ਕਿ ਕਿਰਤ ਕਰਨਾ, ਵੰਡ ਛਕਣਾ ਦੇ ਨਾਲ ਨਾਲ ਨਾਮ ਜਪਣਾ ਵੀ ਜ਼ਰੂਰੀ ਹੈ। ਮਿਹਨਤ ਦੀ ਕਮਾਈ ਹੀ ਸੱਚੀ ਸੁੱਚੀ ਕਮਾਈ ਹੈ। ਜਿਹੜੇ ਦੂਸਰੇ ਦੀ ਕਮਾਈ ਤੇ ਪਲਦੇ ਹਨ, ਉਹ ਸਮਾਜ ਦੇ ਕਲੰਕ ਹਨ। ਹੱਕ ਦੀ ਕਮਾਈ ਕਰਕੇ ਉਸ ਨੂੰ ਵੰਡ ਛਕਣਾ, ਲੋੜਵੰਦਾਂ ਦੀ ਸਹਾਇਤਾ ਕਰਨੀ ਸਿੱਖੀ ਦੀ ਘਾਲ ਹੈ। ਪਰਾਇਆ ਹੱਕ ਖਾਣਾ ਉਸ ਤਰ੍ਹਾਂ ਹੈ ਜਿਵੇਂ ਮਨੁੱਖ ਮੁਰਦਾ ਖਾ ਰਿਹਾ ਹੋਵੇ। ਕਿਸੇ ਦੀ ਮਿਹਨਤ ਰੱਖਣੀ ਨਹੀਂ ਚਾਹੀਦੀ। ਗੁਰੂ ਜੀ ਨੇ ਇਹ ਸਮਝਾਇਆ ਕਿ ਮੁਨਾਫਾਖੋਰ ਰੱਬ ਨੂੰ ਕਦੇ ਵੀ ਪਿਆਰੇ ਨਹੀਂ ਹੁੰਦੇ। ਨਸ਼ਾ ਕਰਨਾ, ਆਚਰਨ ਤੋਂ ਡਿੱਗਣਾ, ਝੂਠ ਬੋਲਣਾ, ਹੇਰਾਫੇਰੀ ਕਰਨ ਵਾਲਾ ਪਰਮਾਤਮਾ ਦੇ ਦਰ ਤੇ ਗੁਨਾਹਗਾਰ ਹੈ। ਸੱਚ ਬੋਲਣਾ, ਨਿਮਾਣੇ ਨਿਤਾਣੇ ਦੀ ਰੱਖਿਆ ਕਰਨੀ ਚਾਹੀਦੀ ਹੈ। ਗੁਰੂ ਜੀ ਦੇ ਉਪਦੇਸ਼ਾਂ ਤੋਂ ਭਾਈ ਮਹੇਸ਼ਾ ਬੜਾ ਪ੍ਰਭਾਵਿਤ ਹੋਇਆ। ਉਹ ਸੋਚਣ ਲੱਗਿਆ ਕਿ ਮੈਂ ਤਾਂ ਹੁਣ ਤੱਕ ਐਵੇਂ ਹੀ ਭੁੱਲਿਆ ਰਿਹਾ, ਇੰਨੀ ਉਮਰ ਗਵਾ ਲਈ ਹੈ, ਕੋਈ ਚੰਗਾ ਮਨੁੱਖ ਬਣਨ ਵਾਲਾ ਕੰਮ ਹੀ ਨਹੀਂ ਕੀਤਾ। ਪਰ ਮਨ ਵਿੱਚ ਇਸ ਗੱਲ ਦੀ ਖੁਸ਼ੀ ਸੀ ਕਿ ਬਾਕੀ ਦੀ ਜ਼ਿੰਦਗੀ ਮੈਂ ਇਹ ਉਪਦੇਸ਼ ਕਮਾਵਾਂਗਾ ਅਤੇ ਸੁਲਤਾਨਪੁਰ ਵਾਪਿਸ ਚਲਾ ਗਿਆ। ਘਰ ਜਾ ਕੇ ਭਾਈ ਮਹੇਸ਼ਾ ਦੀ ਜ਼ਿੰਦਗੀ ਵਿੱਚ ਬੜਾ ਵੱਡਾ ਪਰਿਵਰਤਨ ਹੋਇਆ। ਉਹ ਹੁਣ ਭਾਈ ਮਹੇਸ਼ਾ ਜੀ ਬਣ ਚੁੱਕੇ ਸਨ। ਗਰੀਬਾਂ ਦੀ ਮਦਦ ਕਰਨੀ ਸ਼ੁਰੂ ਕਰ ਦਿੱਤੀ। ਮੁਨਾਫਾਖੋਰੀ ਛੱਡ ਕੇ ਹੱਕ ਦੀ ਕਮਾਈ ਕਰਨ ਲੱਗਾ। ਗਰੀਬਾਂ ਤੋਂ ਪੈਸੇ ਲੈਣ ਸਮੇਂ ਉਹਨਾਂ ਨੂੰ ਤੰਗ ਪਰੇਸ਼ਾਨ ਕਰਨਾ ਬੰਦ ਕਰ ਦਿੱਤਾ। ਜੋ ਮਿਲਦਾ ਪ੍ਰਵਾਨ ਕਰ ਲੈਂਦਾ। ਇਸ ਤਰ੍ਹਾਂ ਉਸ ਦੀ ਪੂੰਜੀ ਘਟਣ ਲੱਗੀ। ਦੋਸਤ, ਮਿੱਤਰ, ਰਿਸ਼ਤੇਦਾਰ, ਆਂਢ ਗੁਆਂਢ ਤਾਨੇ ਮਾਰਨ ਲੱਗੇ ਕਿ ਚੰਗੀ ਸਿੱਖੀ ਧਾਰਨ ਕੀਤੀ, ਕੰਗਾਲੀ ਗਲ ਪਾ ਲਈ। ਪਰ ਭਾਈ ਮਹੇਸ਼ਾ ਨੇ ਕੋਈ ਪਰਵਾਹ ਨਹੀਂ ਕੀਤੀ। ਉਹ ਗੁਰੂ ਉਪਦੇਸ਼ ਕਮਾਉਣ ਵਿੱਚ ਲੱਗਾ ਰਿਹਾ। ਗੁਰੂ ਸਾਹਿਬ ਜੀ ਉਸ ਦੀ ਕਮਾਈ ਤੋਂ ਖੁਸ਼ ਸਨ। ਗੁਰੂ ਮਿਹਰ ਹੋਈ, ਹੱਕ ਦੀ ਕਮਾਈ ਕਰਦਿਆਂ ਵਪਾਰ ਚੱਲ ਪਿਆ। ਇਸ ਤੋਂ ਸਾਨੂੰ ਇਹ ਸਿੱਖਣ ਨੂੰ ਮਿਲਦਾ ਹੈ ਕਿ ਮਨ ਵਿੱਚ ਨਿਮਰਤਾ ਅਤੇ ਖਿਮਾ ਦੇ ਗੁਣਾਂ ਨੂੰ ਧਾਰਨ ਕਰਕੇ ਹੀ ਸਿੱਖੀ ਮਾਰਗ ਦ੍ਰਿੜਤਾ ਨਾਲ ਕਮਾਇਆ ਜਾ ਸਕਦਾ ਹੈ ਅਤੇ ਉਹੀ ਅਸਲੀ ਗੁਰਸਿੱਖ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਪਿਆਰਿਓ, ਤੁਹਾਨੂੰ ਇਸ ਵੀਡੀਓ ਤੋਂ ਕੀ ਸਿੱਖਣ ਨੂੰ ਮਿਲਿਆ, ਕਮੈਂਟ ਕਰਕੇ ਜ਼ਰੂਰ ਦੱਸਿਓ। ਜੇ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਰੋਜ਼ ਐਦਾਂ ਦੀ ਵੀਡੀਓ ਵੇਖਣ ਲਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।